ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਦੇ ਹਾਂ, ਅੱਜ ਲਾਈਵ ਹੋ ਕੇ ਵੀਡੀਓ ਪਾਉਣ ਦਾ ਮਤਲਬ ਤਾਂ ਇਹੀ ਆ ਭਾਈ, ਜੋ ਆਹ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਿਹੰਗ ਸਿੰਘ ਭੁਝੰਗੀਆਂ ਨੇ ਜਿਹੜਾ ਟੋਪੀਆਂ ਲਾਹੁਣ ਦਾ ਸਿਲਸਿਲਾ ਸ਼ੁਰੂ ਕੀਤਾ। ਦੇਖੋ, ਇਹਦੇ ਵਿੱਚ ਦੋ ਚਾਰ ਸੰਗਤਾਂ ਨਾਲ ਗੱਲਾਂ ਕਰਨੀਆਂ ਹਨ। ਗੁਰੂ ਨਾਨਕ ਪਾਤਸ਼ਾਹ ਜੀਆਂ ਤੋਂ ਲੈ ਕੇ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀਆਂ ਤੱਕ ਸੰਗਤਾਂ ਨੂੰ ਚਰਨਾ ਮਿੱਤਲ ਪਿਲਾਇਆ ਜਾਂਦਾ ਸੀ। ਚਰਨ ਧੋ ਕੇ ਮਤਲਬ ਉਹ ਪਿਲਾਇਆ ਜਾਂਦਾ ਸੀ। ਫਿਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਹਨੂੰ ਖੰਡੇ ਬਾਟੇ ਵਿੱਚ ਬਦਲ ਦਿੱਤਾ। ਸੋ ਜਿੰਨੇ ਨੌਵੇਂ ਪਾਤਸ਼ਾਹ ਤੱਕ ਇਹਨਾਂ ਦੇ ਸਿੱਖ ਸ਼ਰਧਾਲੂ ਜਾਂ ਆਮ ਸੰਗਤਾਂ ਹੋਈਆਂ ਨੇ ਭਾਈ, ਇਹਨਾਂ ਦੇ ਕਿਸੇ ਦੇ ਵਾਲ ਹੁੰਦੇ ਸੀ, ਕਿਸੇ ਦੇ ਨਹੀਂ ਹੁੰਦੇ ਸੀ। ਸੋ ਇਸ ਕਰਕੇ ਸਾਰੇ ਸੰਗਤਾਂ ਨਾਲ ਸਤਿਗੁਰਾਂ ਦਾ ਪੂਰਾ ਗੂੜ੍ਹਾ ਪਿਆਰ ਰਿਹਾ। ਸੋ ਜਿਹੜੇ ਹੁਣ ਇਹ ਭੁਝੰਗੀਆਂ ਨੇ ਇੱਥੇ ਆ ਕੇ ਟੋਪੀਆਂ ਲਾਹੁਣ ਦੀ ਮੁਹਿੰਮ ਚਲਾਈ ਆ, ਦੇਖੋ, ਇਹਦੇ ਵਿੱਚ ਸੰਗਤਾਂ ਜੁੜਦੀਆਂ ਨਹੀਂ ਹੈ, ਟੁੱਟਦੀਆਂ ਨੇ। ਅਸੀਂ ਤਾਂ ਇਹੀ ਕਹਾਂਗੇ, ਦੇਖੋ, ਇਹਦੇ ਵਿੱਚ ਆਏਂ ਆ ਬਈ ਠੰਡ ਦਾ ਮੌਸਮ ਆ, ਟੋਪੀ ਆਮ ਘਰਾਂ ਦੇ ਮੁੰਡੇ ਟੋਪੀ ਪਾ ਲੈਂਦੇ ਆ, ਉੱਨ ਦੀ ਵੀ ਹੁੰਦੀ ਆ ਟੋਪੀ ਤੇ ਦੂਸਰੀ ਇੱਕ ਫੈਂਸੀ ਟੋਪੀ ਵੀ ਹੁੰਦੀ ਆ। ਸੋ ਇਸ ਕਰਕੇ ਇਹ ਟੋਪੀ ਠੰਡ ਤੋਂ ਬਚਣ ਲਈ ਹਰੇਕ ਆਦਮੀ ਲੈ ਲੈਂਦਾ। ਸੋ ਇਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ ਸਿੱਖੀ ਦਾ ਵੀ ਜੇ ਤੁਸੀਂ ਕਹੋ ਵੀ ਇਹ ਮਤਲਬ ਟੋਪੀ ਲੈ ਲਈ ਤਾਂ ਕਿਉਂ। ਦੇਖੋ, ਇਹ ਆਏਂ ਆ, ਇਹਦੇ ਵਿੱਚ ਸੰਗਤਾਂ ਟੁੱਟਦੀਆਂ ਨੇ, ਜੁੜਦੀਆਂ ਨਹੀਂ। ਕਿਉਂ? ਕਿਉਂਕਿ ਭਾਈ ਗੁਰੂ ਨਾਲ ਪਿਆਰ ਇਹ ਨਹੀਂ ਹੁੰਦਾ ਵੀ ਟੋਪੀ ਆ ਇਹਦਾ ਪਿਆਰ ਨਹੀਂ ਗਾ। ਸੋ ਗੁਰੂ ਨਾਲ ਪਿਆਰ ਹਰ ਇੱਕ ਬੰਦੇ ਦਾ ਹੁੰਦਾ, ਹਰ ਇੱਕ ਬੰਦੇ ਦਾ। ਕੋਈ ਇਹ ਨਹੀਂ ਹੁੰਦੀ ਵੀ ਇਹਦੇ ਟੋਪੀ ਆ ਤਾਂ ਇਹਦਾ ਗੁਰੂ ਨਾਲ ਪਿਆਰ ਨਹੀਂ।
ਸੋ ਮੈਂ ਤਾਂ ਇਹੀ ਕਹੂੰਗਾ ਵੀ ਇਹਨਾਂ ਨੇ ਬਹੁਤ ਮਾੜਾ ਕੀਤਾ। ਟੋਪੀ ਦੇਖੋ, ਟੋਪੀ ਹੁਣ ਮੁਸਲਮਾਨ ਵੀ ਲੈਂਦੇ ਨੇ, ਸਿੱਖਾਂ ਦੇ ਮੁੰਡੇ ਆਮ ਟੋਪੀਆਂ ਹੀ ਲੈਂਦੇ ਨੇ ਕਈ, ਪਰ ਇਹਦੇ ਨਾਲ ਬਹੁਤ ਮਾੜਾ ਅਸਰ ਪੈਂਦਾ ਸਿੱਖੀ ਤੇ ਬਹੁਤ ਦੂਰ ਦੂਰ ਤੱਕ। ਤੇ ਕੀ ਕਹਿਣਗੇ ਲੋਕ ਬਈ ਆਹ ਸਿੱਖ ਆਪਦੇ ਬੰਦਿਆਂ ਨੂੰ ਤੋੜੀ ਜਾਂਦੇ ਨੇ। ਸੋ ਇਹ ਚੰਗੀ ਗੱਲ ਨਹੀਂ। ਇਸ ਕਰਕੇ ਭੁਝੰਗੀਆਂ ਨੂੰ ਚਾਹੀਦਾ, ਜੇ ਦੇਖੋ, ਜੇ ਇਹਨਾਂ ਨੇ ਟੋਪੀ ਲਾਹੁਣ ਦਾ ਸਿਲਸਿਲਾ ਚਲਾਇਆ ਤਾਂ ਪਹਿਲਾਂ ਦਸਤਾਰਾਂ ਕੋਲ ਰੱਖੋ, ਅਗਲੇ ਨੂੰ ਸਮਝਾਓ ਵੀ ਭਾਈ ਆਹ ਟੋਪੀ ਇਸ ਤਰ੍ਹਾਂ ਇੱਥੇ ਨਹੀਂ ਪਾਉਣੀ, ਜਾਂ ਸਮਝਾਉਣ ਦਾ ਤਰੀਕਾ ਦੱਸੋ। ਅਗਲੇ ਨੂੰ ਦਸਤਾਰ ਦਵੋ, ਟੋਪੀ ਲਾਹ ਦਿਓ। ਇਹ ਗੱਲ ਠੀਕ ਨਹੀਂ। ਸੋ ਇਸ ਕਰਕੇ ਬਹੁਤ ਮਾੜੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।